PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਕਲਕੱਤਾ ਮੈਡੀਕਲ ਕਾਲਜ ਹਸਪਤਾਲ ਵਿੱਚ ਮਹਿਲਾ ਡਾਕਟਰ ਨਾਲ ਜਬਰ ਜਨਾਹ ਤੋਂ ਬਾਅਦ ਬੇਰਹਿਮੀ ਨਾਲ ਕੀਤੀ ਹੱਤਿਆ ਤੋਂ ਬਾਅਦ ਰਾਤ ਦੀ ਡਿਊਟੀ ਤੇ ਹਸਪਤਾਲਾਂ ਵਿੱਚ ਤੈਨਾਤ ਸਿਹਤ ਅਮਲੇ ਦੀਆਂ ਮਹਿਲਾ ਕਰਮਚਾਰੀ ਅਤੇ ਲੇਡੀਜ਼ ਡਾਕਟਰਾਂ ਦੀਆਂ ਸੁਰੱਖਿਆ ਨੂੰ ਲੈ ਕੇ ਸਵਾਲ ਉੱਠਣੇ ਸ਼ੁਰੂ ਹੋ ਗਏ ਹਨ। ਘਟਨਾ ਤੋਂ ਬਾਅਦ ਕੁਝ ਹਸਪਤਾਲਾਂ ਨੇ ਰਾਤ ਦੇ ਸਮੇਂ ਮਹਿਲਾ ਵਾਰਡਾਂ ਵਿੱਚ ਸੁਰੱਖਿਆ ਵਧਾ ਦਿੱਤੀ ਹੈ, ਪਰ ਗੁਰਦਾਸਪੁਰ ਦੇ ਜ਼ਿਲ੍ਹਾ ਹੈੱਡਕੁਆਟਰ ਵਿੱਚ ਸਥਿਤ ਸਿਵਲ ਹਸਪਤਾਲ ਬੱਬਰੀ ਵਿਖੇ ਰਾਤ ਦੇ ਸਮੇਂ ਸਿਰਫ ਇੱਕ ਪੁਲਿਸ ਦੀ ਸੁਰੱਖਿਆ ਕਰਮਚਾਰੀ ਤੈਨਾਤ ਹੁੰਦਾ ਹੈ। ਤਿੰਨ ਮੰਜ਼ਿਲਾ ਹਸਪਤਾਲ ਵਿੱਚ ਦੌੜ ਦੌੜ ਕੇ ਉਹ ਇਕੱਲਾ ਕਿਵੇਂ ਪੂਰੇ ਹਸਪਤਾਲ ਦੀ ਸੁਰੱਖਿਆ ਕਰ ਪਾਵੇਗਾ? ਪਿਛਲੇ ਦਿਨੀਂ ਹਸਪਤਾਲ ਵਿੱਚ ਰਾਤ ਨੂੰ ਵੀ ਲੜਾਈਆਂ ਦੀਆਂ ਘਟਨਾਵਾਂ ਵਾਪਰਦੀਆਂ ਅਤੇ ਹਸਪਤਾਲ ਵਿੱਚ ਰਾਤ ਦੇ ਸਮੇਂ ਡਿਊਟੀ ਤੇ ਤੈਨਾਤ ਮਹਿਲਾ ਡਾਕਟਰ ਅਤੇ ਨਰਸਿੰਗ ਸਟਾਫ ਦਾ ਕਹਿਣਾ ਹੈ ਕਿ ਰਾਤ ਨੂੰ ਜ਼ਿਆਦਾਤਰ ਮਰੀਜ਼ਾਂ ਦੇ ਰਿਸ਼ਤੇਦਾਰ ਨਸ਼ੇ ਦੀ ਹਾਲਤ ਵਿੱਚ ਹੁੰਦੇ ਹਨ, ਜਿਸ ਕਰਕੇ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਨੇ ਮੰਗ ਕੀਤੀ ਕਿ ਉਹਨਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਸੁਰੱਖਿਆ ਦੇ ਪ੍ਰਬੰਧ ਕੀਤੇ ਜਾਣ। ਇਸ ਸੰਬੰਧੀ ਹਸਪਤਾਲ ਦੇ ਐਸਐਮਓ ਡਾਕਟਰ ਅਰਵਿੰਦ ਮਹਾਜਨ ਨੇ ਮੰਨਿਆ ਕਿ ਹਸਪਤਾਲ ਵਿੱਚ ਸਿਕਿਉਰਿਟੀ ਗਾਰਡਾਂ ਦੀ ਕਮੀ ਹੈ, ਸਿਰਫ ਇੱਕ ਹੀ ਗਾਰਡ ਦਿਨ ਅਤੇ ਰਾਤ ਦੇ ਸਮੇਂ ਹੁੰਦਾ ਹੈ। ਉਹਨਾਂ ਨੇ ਕਿਹਾ ਕਿ ਸਿਕਿਉਰਿਟੀ ਵਧਾਉਣ ਦੇ ਲਈ ਉਹਨਾਂ ਨੇ ਸਿਹਤ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਲਿਖ ਕੇ ਭੇਜਿਆ ਹੈ। ਉਮੀਦ ਹੈ ਕਿ ਜਲਦੀ ਹੀ ਸਿਕਿਉਰਿਟੀ ਵਧਾਈ ਜਾਵੇਗੀ। ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ ਇਹਨਾਂ ਦੀ ਜ਼ੁਬਾਨੀ। ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਮੇਰਾ ਨਾਮ ਹਰਪ੍ਰੀਤ ਕੌਰ ਹੈ, ਸਟਾਫ ਨਰਸ। ਮੈਂ ਸਿਵਲ ਹਸਪੀਟਲ ਗੁਰਦਾਸਪੁਰ ਮੇਰੀ ਡਿਊਟੀ ਹੈ। ਠੀਕ ਸਰ, ਜਿਹੜੀ ਕੈਲਕਟਾ ਦੇ ਵਿੱਚ ਜਿਹੜੀ ਵਾਰਦਾਤ ਹੋਈ, ਉਹ ਬਹੁਤ ਜ਼ਿਆਦਾ ਬੁਰੀ ਹੈ। ਉਹਦਾ ਇਨਸਾਫ ਵੀ ਹੋਣਾ ਚਾਹੀਦਾ ਹੈਗਾ ਆ। ਠੀਕ ਆ, ਉਹ ਬਹੁਤ ਬੁਰੀ ਘਟਨਾ ਹੈਗੀ ਆ, ਕਿਸੇ ਦੇ ਨਾਲ ਵੀ ਹੋ ਸਕਦਾ ਆ। ਜਿੱਥੋਂ ਤੱਕ ਗੱਲ ਕੀਤੀ ਜਾਵੇ ਕਿ ਸਾਡੇ ਗੁਰਦਾਸਪੁਰ ਡਿਸਟ੍ਰਿਕਟ ਸਿਵਲ ਹਸਪੀਟਲ ਗੁਰਦਾਸਪੁਰ ਦੇ ਵਿੱਚ ਵੀ ਇੱਦਾਂ ਦੀ ਕੋਈ ਸਿਕਿਉਰਿਟੀ ਨਹੀਂ ਹੈਗੀ, ਠੀਕ ਹੈ, ਜਿਹੜੀ ਕਿ ਹੋਣੀ ਚਾਹੀਦੀ ਹੈ। ਸਾਡੇ ਕੋਲ ਸਟੂਡੈਂਟਸ ਵੀ ਆਉਂਦੇ ਨੇ, ਸਾਡੇ ਕੋਲ ਸਾਡੀਆਂ ਫੀਮੇਲ ਸਟਾਫ ਵੀ ਨਾਈਟਸ ਕਰਦੇ ਨੇ, ਜਿਨ੍ਹਾਂ ਦੇ ਵਿੱਚ ਕੋਈ ਵੀ ਸਿਕਿਉਰਿਟੀ ਨਹੀਂ ਹੈਗੀ ਕਿਸੇ ਵੀ ਵਾਰਡ ਦੇ ਵਿੱਚ। ਠੀਕ ਹੈ, ਸਿਵਾਏ ਐਮਰਜੈਂਸੀ ਤੋਂ ਇਲਾਵਾ ਸਾਡੇ ਕੋਲ ਕੋਈ ਸਿਕਿਉਰਿਟੀ ਨਹੀਂ ਹੈ। ਸਾਡੇ ਨਾਲ ਪੇਸ਼ੈਂਟ ਵੀ ਬਦਤਮੀਜ਼ੀਆਂ ਕਰ ਜਾਂਦੇ ਨੇ, ਮਤਲਬ ਸਾਡੇ ਨਾਲ ਬੜੀ ਰਫ ਲੈਂਗੁਏਜ ਯੂਜ਼ ਕਰਦੇ ਆ, ਸਾਨੂੰ ਫੋਨ ਕਰਵਾ ਦਿੰਦੇ ਆ ਅਨਨੈਸੈਸਰੀਜ਼। ਕਈ ਲੋਕ ਇੱਥੇ ਡਰਿੰਕ ਵੀ ਕਰਕੇ ਆ ਜਾਂਦੇ ਹੈਗੇ ਆ, ਮਤਲਬ ਪੇਸ਼ੈਂਟਸ ਵਗੈਰਾ, ਤਾਂ ਸਾਡੇ ਨਾਲ ਕਾਫੀ ਜ਼ਿਆਦਾ ਮਤਲਬ ਪੇਸ਼ੈਂਟ ਵੀ ਬਹੁਤ ਬੁਰਾ ਬੋਲ ਜਾਂਦੇ ਨੇ ਸਾਨੂੰ।
ਡੇ ਦੇ
ਸਰ ਪ੍ਰੋਬਲਮ ਤੇ ਕੋਈ ਵੀ ਹੈਗੀ, ਭਾਵੇਂ ਡੇ ਵਿੱਚ ਵੀ ਫੀਮੇਲ ਸਟਾਫ ਹੁੰਦਾ, ਨਾਈਟ ਵਿੱਚ ਵੀ, ਪਰ ਜ਼ਿਆਦਾਤਰ ਨਾਈਟ ਦੀ ਜ਼ਰੂਰਤ ਹੁੰਦੀ ਹੈ ਕਿ ਨਾਈਟ ਦੇ ਵਿੱਚ, ਈਵਨਿੰਗ ਦੇ ਵਿੱਚ ਜ਼ਿਆਦਾ ਮਤਲਬ ਕਿ ਸਿਕਿਉਰਿਟੀ ਦੀ ਜ਼ਰੂਰਤ ਹੁੰਦੀ ਹੈ। ਸਰ, ਸਾਡੇ ਕੋਲ ਸਟੂਡੈਂਟਸ ਵੀ ਆਉਂਦੇ ਨੇ, ਸਟੂਡੈਂਟਸ ਦੀ ਵੀ ਕੋਈ ਵੀ ਸਾਡੇ ਕੋਲ ਉਹ ਨਹੀਂ ਹੈਗਾ, ਮਤਲਬ ਕਿ ਫੈਸਿਲਿਟੀ ਨਹੀਂ ਹੈਗੀ ਸਾਡੇ ਕੋਲ ਕਿ ਉਹਨਾਂ ਨੂੰ ਵੀ ਕੋਈ ਸੇਫਟੀ ਨਹੀਂ ਹੈਗੀ ਕਿ ਮਤਲਬ ਜਿਸ ਤਰ੍ਹਾਂ ਕਿ ਉਹਨਾਂ ਦੇ ਟੀਚਰਸ ਵੀ ਆਉਣੇ ਚਾਹੀਦੇ ਹੈਗੇ, ਤਾਂ ਉਹਨਾਂ ਦੀ ਵੀ ਕੋਈ ਸੇਫਟੀ ਨਹੀਂ ਹੈ ਸਟੂਡੈਂਟਸ ਦੀ।
ਕਿੰਨੀਆਂ?
ਸਰ, ਸਾਡੇ ਕੋਲ ਇੱਕ ਤਾਂ ਲੇਬਰ ਰੂਮ ਡਿਪਾਰਟਮੈਂਟ ਹੈਗਾ, ਗਾਇਨੀ ਡਿਪਾਰਟਮੈਂਟ ਹੈ, ਐਮਰਜੈਂਸੀ ਆ ਤੇ ਸਰਜੀਕਲ ਵਾਰਡ ਹੈਗਾ ਆ। ਸਰਜੀਕਲ ਵਾਰਡ ਦੇ ਵਿੱਚ ਵੀ ਮੈਡੀਕਲ ਵਾਰਡ, ਡੇਂਗੂ ਵਾਰਡ, ਉਹ ਅਲੱਗ-ਅਲੱਗ ਬਣੀਆਂ ਹੋਈਆਂ ਸਰ।
ਸਿਕਿਉਰਿਟੀ ਵਾਲਾ ਇੱਕ ਇੱਕ ਹੀ ਆਦਮੀ ਹੈ ਸਿਕਿਉਰਿਟੀ?
ਸਰ, ਆਈਸੀਯੂ ਵੀ ਹੈਗਾ। ਯੈਸ, ਹਾਂ ਸਰ, ਇੱਕ ਹੀ ਹੈ।
ਕੀ ਮੰਗ ਕਰਦੇ ਤੁਸੀਂ, ਕੀ ਹੋਣਾ ਚਾਹੀਦਾ?
ਸਰ, ਸਾਡੇ ਕੋਲ ਪ੍ਰੋਪਰ ਜਿੱਦਾਂ ਕਰਨਾ ਉੱਥੇ ਮਤਲਬ ਕੈਲਕਟਾ ਦੇ ਵਿੱਚ ਇਹ ਘਟਨਾ ਹੋਈ ਹੈ ਕਿ ਰੱਬ ਨਾ ਕਰੇ ਇਸ ਤਰ੍ਹਾਂ ਦਾ ਕੋਈ ਪ੍ਰੋਬਲਮ ਕ੍ਰੀਏਟ ਹੋ ਜਾਏ ਕਿ ਸਾਡੇ ਹਸਪੀਟਲ ਨੂੰ ਵੀ ਇੱਦਾਂ ਬੜੀ ਗੰਦੀ ਮਤਲਬ ਜਿਹੜੀ ਦੁਖਦਾਈ ਘਟਨਾ ਦਾ ਸਾਹਮਣਾ ਕਰਨਾ ਪਵੇ, ਸੋ that ਕਿ ਸਾਨੂੰ ਵੀ ਪ੍ਰੋਪਰ ਸਿਕਿਉਰਿਟੀ ਦੇਣੀ ਚਾਹੀਦੀ ਹੈ।
ਜਿਹੜੀ ਉਹ ਮੰਦਭਾਗੀ ਘਟਨਾ ਜਿਹੜੀ ਕਲਕੱਤਾ 'ਚ ਹੋਈ ਹੈ, ਤੇ ਜਿਸ ਤਰ੍ਹਾਂ ਉਹ ਸਟਾਫ ਜਿਹੜਾ ਸਾਡਾ ਫੀਮੇਲ ਸਟਾਫ ਨਾਈਟ ਡਿਊਟੀ ਤੇ, ਸਾਡੀ ਡਿਊਟੀ ਇਸ ਤਰ੍ਹਾਂ 24 ਡਿਊਟੀ ਹੈ ਕਿ ਨਾਈਟ ਸਟਾਫ ਹਮੇਸ਼ਾ ਡਿਊਟੀ 'ਤੇ ਰਹਿੰਦਾ ਹੈ। ਸਾਡੇ ਹਸਪੀਟਲ ਵਿੱਚ ਵੀ ਗਾਇਨੀ ਵਾਰਡ ਜਾਂ ਹਰ ਵਾਰਡ ਵਿੱਚ ਸਟਾਫ ਨਰਸਿਸ, ਗਾਇਨੀ ਦੇ ਡਾਕਟਰ ਸਾਰੇ ਰਾਤ ਨੂੰ ਸਿਕਿਉਰਿਟੀ ਹੁੰਦੇ ਆ। ਅਸੀਂ ਬਹੁਤ ਸਰਕਾਰ ਅੱਗੇ ਲਿਖ ਕੇ ਦਿੱਤਾ ਹੈ, ਪਰ ਸਾਡੇ ਕੋਲ ਦੋ ਸਿਕਿਉਰਿਟੀ ਗਾਰਡਸ ਹੈਗੇ ਨੇ ਐਮਰਜੈਂਸੀ ਵਿੱਚ, ਇੱਕ ਮਾਰਨਿੰਗ ਤੇ ਇੱਕ ਨਾਈਟ, ਈਵਨਿੰਗ ਨਾਈਟ ਡਿਊਟੀ ਹੁੰਦੇ ਡਾਕਟਰ ਬੈਠਦੇ ਆ। ਪਰ ਲੇਬਰ ਰੂਮ ਵਿੱਚ ਜਾਂ ਪਬਲਿਕ ਡੀਲਿੰਗ ਹੈ, ਵਾਰਡਾਂ ਵਿੱਚ ਸਟਾਫ ਨਰਸ ਡਿਊਟੀ ਰਾਤ ਨੂੰ ਹੁੰਦੀਆਂ। ਅਸੀਂ ਸਰਕਾਰ ਨੂੰ ਇਸ ਬਾਰੇ ਲਿਖ ਕੇ ਦਿੱਤਾ ਹੈ, ਪਹਿਲਾਂ ਵੀ ਲਿਖ ਕੇ ਦਿੱਤਾ ਸੀਗਾ ਕਿ ਇਹਦੇ ਕੋਈ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਜਾਵੇ। ਅਸੀਂ ਹੁਣ ਦੁਬਾਰਾ ਇਸ ਫਿਰ ਲਿਖ ਕੇ ਦੇ ਰਹੇ ਹਾਂ। ਅਸੀਂ ਇੱਕ ਕੱਲ੍ਹ ਲੈਟਰ ਫਿਰ ਲਿਖ ਕੇ ਬਣਾਈ ਕਿ ਸਾਨੂੰ ਇਹਦੇ ਪ੍ਰੋਪਰ ਸਿਕਿਉਰਿਟੀ ਤੇ ਹਸਪੀਟਲ ਦਿੱਤੀ ਜਾਵੇ ਸਾਡੀ।
ਜਿਸ ਤਰ੍ਹਾਂ ਮਰੀਜ਼ ਦੇ ਕੋਈ ਅਟੈਂਡੈਂਟ ਆਉਂਦੇ ਆ, ਕੋਈ ਇੱਦਾਂ ਮਿਸਬਿਹੇਵ ਵੀ, ਇੱਦਾਂ ਦੀਆਂ ਘਟਨਾਵਾਂ ਤੁਹਾਡੇ ਕੋਲ ਆਉਂਦੀਆਂ ਨੇ?
ਅਕਸਰ ਘਟਨਾ ਹੁੰਦੀਆਂ, ਇੱਥੇ ਘਟਨਾ ਹੁੰਦੀਆਂ ਸਾਡੀਆਂ, ਅਕਸਰ ਇਹ ਘਟਨਾਵਾਂ ਹੁੰਦੀ ਰਹਿੰਦੀਆਂ ਸਰ।
ਕਿਵੇਂ ਹੈਂਡਲ?
ਉਸ ਤਰ੍ਹਾਂ ਸਾਨੂੰ ਫਿਰ ਪੁਲਿਸ ਨੂੰ, ਸਾਡੇ ਇੱਕ ਰਾਤ ਨੂੰ ਸਿਕਿਉਰਿਟੀ ਗਾਰਡ ਹੁੰਦਾ ਇੱਕ ਪੁਲਿਸ ਮੁਲਾਜ਼ਮ ਐਮਰਜੈਂਸੀ 'ਚ ਹੁੰਦਾ ਹੈ, ਉਹਨੂੰ ਅਸੀਂ ਬੁਲਾ ਲੈਂਦੇ ਹਾਂ। ਵੈਸੇ ਕਰਨਾ ਸੀ ਬਾਅਦ 'ਚ ਨਾਲ ਇੱਕ 100 ਨੰਬਰ ਫੋਨ ਕਰ ਲੈਂਦੇ ਹਾਂ। ਸਿਟੀ 'ਚ ਫੋਨ ਕਰਨਾ ਪੈਂਦਾ, ਪੁਲਿਸ ਆ ਤਾਂ ਜਾਂਦੀ ਉੱਥੇ ਉਸ ਟਾਈਮ, ਪਰ ਇੰਸੀਡੈਂਟ ਤੇ ਅਕਸਰ ਹੁੰਦੇ ਆ ਸਾਡੇ ਹਸਪੀਟਲ ਵਿੱਚ।
ਸਰ।
ਇਸੇ ਵਾਸਤੇ ਲਿਖਿਆ, ਉੱਪਰ ਲਿਖ ਕੇ ਦਿੱਤਾ ਸਾਡਾ। ਅੱਜ ਮੈਂ ਕਿਹਾ ਗਵਰਨਮੈਂਟ ਮੀਟਿੰਗ ਚੱਲ ਵੀ ਰਹੀ ਸਾਡੀ ਐਸੋਸੀਏਸ਼ਨ ਦੀ, ਪਰ ਸਟੇਟ ਹੈੱਡਕੁਆਟਰ 'ਚ ਮੀਟਿੰਗ ਚੱਲਦੀ ਪਈ ਹੈ ਕਿ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ, ਕਿ ਸਾਨੂੰ ਜਲਦੀ ਆਸ ਹੈ ਕਿ ਜਲਦੀ ਕੋਈ ਸਿਕਿਉਰਿਟੀ ਦਾ ਕੁਛ ਇੰਤਜ਼ਾਮ ਹੋਏਗਾ ਤੁਹਾਡਾ।
ਹਾਂਜੀ, ਮੇਰਾ ਨਾਮ ਡਾਕਟਰ ਮਿੱਕੀ ਸਮਿਆਲ ਹੈ। ਮੈਂ ਜੂਨੀਅਰ ਰੈਜ਼ੀਡੈਂਟ ਹਾਂ ਪੀਡੀਆਟ੍ਰਿਕ ਵਾਰਡ 'ਚ। ਤੇ ਇਸ ਟਾਈਮ ਤੇ ਹਜੇ 10:30 ਦਾ ਟਾਈਮ ਹੋਇਆ ਹੈ ਤੇ ਮੈਨੂੰ ਉੱਥੇ ਨੀਚੇ ਕਾਲ ਆਈ ਸੀ ਬੱਚਾ ਚੈੱਕ ਕਰਨ, ਮੈਂ ਦੇਖਣ ਆਈ ਸੀ। ਸਮੱਸਿਆਵਾਂ ਉਹੀ ਹੈ ਕਿ ਇੱਥੇ ਕੋਈ ਸੇਫਟੀ ਨਹੀਂ ਹੈ। ਅਗਰ ਇੱਕ ਵਾਰਡ 'ਚ ਦੂਸਰੀ ਵਾਰਡ 'ਚ ਆਉਣਾ ਪੈ ਰਿਹਾ ਤੇ ਰਸਤੇ ਵਿੱਚ ਕੁਛ ਇੱਦਾਂ ਦੇ ਪੇਸ਼ੈਂਟ ਦੇ ਅਟੈਂਡੈਂਟ ਮਿਲ ਜਾਂਦੇ ਹੈਗੇ, ਕੁਛ ਕਮੈਂਟ ਬਹੁਤ ਹੀ ਕਰਦੇ ਹੈ, ਫਾਲਤੂ ਦਾ ਬੋਲ ਕੇ ਜਾਂਦੇ ਹੈ। ਸੀਸੀਟੀਵੀ ਕੈਮਰਾ ਸਾਰੇ ਵਰਕਿੰਗ ਹੋਣੇ ਚਾਹੀਦੇ ਹੈ। ਬਾਕੀ ਐਟਲੀਸਟ ਇੱਕ ਵਾਰਡ 'ਚ ਇੱਕ ਗਾਰਡ ਹੋਣਾ ਚਾਹੀਦਾ। ਇੱਥੇ ਸਰਜੀਕਲ ਵਾਰਡ ਹੈ, ਮੈਡੀਸਿਨ ਵਾਰਡ ਹੈ, ਬੱਚਿਆਂ ਵਾਲੀ ਵਾਰਡ ਹੈਗੀ ਹੈ, ਲੇਬਰ ਰੂਮ ਹੈਗਾ।
ਪੰਜ ਛੇ ਵਾਰਡ ਹੈ, ਮਤਲਬ ਛੇ ਸਿਕਿਉਰਿਟੀ ਗਾਰਡ ਚਾਹੀਦੇ।
ਐਮਰਜੈਂਸੀ ਆ ਗਈ ਹੈ, ਹਾਂਜੀ, ਐਟਲੀਸਟ ਪੰਜ।
ਕਦੀ ਕੋਈ ਐਸੀ ਘਟਨਾ ਹੋਈ ਹੋਏ ਕਿ ਲੱਗਦਾ ਹੋਏ ਇਨਸਿਕਿਉਰ ਫੀਲ ਕੀਤਾ ਹੋਏ?
ਹਾਂਜੀ, ਇੱਕ ਵਾਰ ਪੇਸ਼ੈਂਟ ਇੱਕ ਡਰੰਕ ਸੀਗਾ, ਪੇਸ਼ੈਂਟ ਦੇ ਅਟੈਂਡੈਂਟ, ਉਹਨੂੰ ਮਨਾ ਕੀਤਾ ਸੀਗਾ ਕਿ ਵਾਰਡ 'ਚ ਬਾਹਰ ਜਾ, ਉਹ ਮਨਾ ਉਲਟਾ ਲੜਨਾ ਸਟਾਰਟ ਕਰ ਦਿੱਤਾ ਸੀਗਾ ਉਹਨੇ ਸਟਾਫ ਨਾਲ, ਫਾਲਤੂ ਬੋਲਣਾ ਸਟਾਰਟ ਕਰ ਦਿੱਤਾ ਸੀ।
ਕੰਪਲੇਂਟ ਕੀਤੀ ਗਈ ਤੁਹਾਡੇ ਵੱਲੋਂ?
ਸਟਾਫ ਉਸ ਟਾਈਮ ਸਿਸਟਰ ਜੀ ਨੇ ਜੋ ਵੀ ਹੈ SMO sir ਨੂੰ।
ਉਸ ਤੋਂ ਬਾਅਦ?
ਨਹੀਂ, ਉਹਨਾਂ ਨੇ ਜਿਹੜੇ ਹੈਗੇ ਇਸ ਟਾਈਮ 'ਤੇ ਮੌਜੂਦਾ ਆਪਣੇ ਇੱਕ ਗਾਰਡ ਹੈਗੇ ਉਹਨਾਂ ਨੂੰ ਵੀ ਭੇਜ ਦਿੱਤਾ ਸੀਗਾ।
ਬਸ ਇਹੀ ਆਲਤੂ ਫਾਲਤੂ ਜਿਹੜੇ ਰਾਤ ਨੂੰ ਡਰੰਕ ਕਰਕੇ ਆਉਂਦੇ ਹੈਗੇ ਪੇਸ਼ੈਂਟ, ਉਹਨਾਂ ਦਾ ਥੋੜ੍ਹਾ ਜੋ ਵੀ ਹੈਂਡਲ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਫੀਮੇਲ ਸਟਾਫ ਲਈ। ਉਹ ਨਹੀਂ ਮੰਨਦੇ ਹੈਗੇ, ਨਹੀਂ ਮੰਨਦੇ ਹੈਗੇ, ਕੋਈ ਵੀ ਨਹੀਂ ਮੰਨਦਾ ਹੈਗਾ।
ਕੀ ਮੰਗ ਕੀਤਾ ਜਾਵੇ?
ਬਸ ਆਹੀ ਮੰਗ ਹੈਗੀ ਕਿ ਹਰ ਇੱਕ ਵਾਰਡ 'ਚ ਸਾਨੂੰ ਗਾਰਡ ਪ੍ਰੋਵਾਈਡ ਕੀਤਾ ਜਾਵੇ।
ਇਹ ਐਸਆਈ ਭੁਪਿੰਦਰ ਸਿੰਘ। ਇਹ ਸਰ ਮੇਰੀ 8 ਤੋਂ ਸਵੇਰੇ 8 ਵਜੇ ਤੱਕ ਹੁੰਦੀ ਆ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਰੈਸਟ ਹੁੰਦੀ ਹੈ ਸਰ, ਸ਼ਾਮਾਂ ਨੂੰ ਫੇਰ 8 ਵਜੇ ਡਿਊਟੀ ਆ ਜਾਂਦੀ ਹੈ।
ਇੱਕ ਇੱਕ ਗਾਰਡ ਹੀ ਇੱਥੇ?
ਇਕੱਲਾ ਸਿੰਗਲ ਹੀ ਆ ਸਰ, ਮਤਲਬ ਰਾਤ ਨੂੰ ਇਕੱਲਾ ਹੀ ਹੁੰਦਾ, ਦਿਨੇ ਦੋ ਹੁੰਦੇ ਆ ਸਰ।
ਲੱਗਦਾ?
ਨਹੀਂ ਸਰ, ਘੱਟੋ ਘੱਟ ਰਾਤ ਨੂੰ ਦੋ ਬੰਦੇ ਹੋਣੇ ਚਾਹੀਦੇ ਆ।
ਰਾਤ ਨੂੰ ਦੋ ਬੰਦੇ?
ਹਾਂ, ਘੱਟੋ ਘੱਟ ਦੋ ਬੰਦੇ।
ਕਿੰਨੇ ਕੁ ਲੜਾਈ ਝਗੜੇ ਹੁੰਦੇ ਰਹੇ ਜਦੋਂ, ਫਿਰ ਕਿੰਨੀ ਮੁਸ਼ਕਲ ਆਉਂਦੀ?
ਲੜਾਈ ਝਗੜਾ ਤਾਂ ਸਰ ਤਿੰਨ ਚਾਰ ਤੇ ਰੋਜ਼ ਆਉਣੇ ਹੀ ਆਉਣੇ ਆ, ਲਾਜ਼ਮੀ ਹੈ ਨਾ, ਕੋਈ ਰਾਤ ਸੁੱਕੀ ਨਾ।
ਦੋ ਮੁਲਾਜ਼ਮਾਂ ਨਾਲ ਸਰ।
ਸਰ ਐਵੇਂ ਹੈ ਨਾ ਸਰ, ਦੋ ਬੰਦੇ ਹੋਣ ਨਾ, ਇਹ ਵੀ ਥੋੜ੍ਹਾ ਜਿਹਾ ਬੰਦਾ ਇੱਕ ਰਿਲੈਕਸ ਹੋ ਜਾਂਦਾ ਮਾੜਾ ਮੋਟਾ, ਨਹੀਂ ਤੇ ਇਕੱਲੇ ਨੂੰ ਦੌੜੇ ਰਹਿਣਾ, ਮੈਂ ਇੱਦਾਂ ਡਾਇਰੀ ਫੜ ਕੇ ਸਾਰੀ ਰਾਤ ਦੌੜਦਾ ਰਹਿੰਦਾ।
ਕਦੀ ਇਦਾਂ ਵੀ ਹੋਇਆ ਕਿ ਤੁਹਾਡੇ ਨਾਲ ਵੀ ਬਦਤਮੀਜ਼ੀ ਕੀਤੀ ਹੋਵੇ, ਤੁਹਾਡੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਲੋਕਾਂ ਨੇ?
ਇਹ ਤਾਂ ਰਾਤ ਰੋਜ਼ ਦਾ ਹੀ ਕੰਮ ਆ ਸਰ, ਰੋਜ਼ ਲੜਾਈ ਹੁੰਦੀ ਆ।
ਸ਼ਰਾਬ ਪੀ ਕੇ ਆ ਜਾਂਦੇ।
ਸ਼ਰਾਬ ਪੀ ਕੇ ਆ ਜਾਂਦੇ ਆ, ਚਿੱਟਾ ਚੁੱਟਾ ਲੋਕ ਲਾਉਂਦੇ ਆ, ਉਹਦੇ ਨਾਲ ਬੜੀ ਪ੍ਰੋਬਲਮ ਆ ਰਹੀ ਆ।
ਤੁਹਾਡੇ ਨਾਲ ਵੀ ਲੜਾਈ ਝਗੜਾ ਕਰਦੇ ਆ?
ਧੱਕੇ ਨਾਲ ਗਲ ਪੈ ਜਾਂਦੇ ਆ ਲੋਕ। ਵੇਖੋ ਜੀ, ਜਿੰਨਾ ਮਰਜ਼ੀ ਤੁਸੀਂ ਪਿਆਰ ਨਾਲ ਸਮਝਾਓ, ਲੋਕ ਆਪਣੀ ਅੜੀ ਤੇ ਅੜੇ ਰਹਿੰਦੇ ਆ।